ਆਹ ਮੋਬਾਈਲ ਹੈ ਜੀ 1100, ਬਹੁਤ ਜ਼ਿਆਦਾ ਮੇਰਾ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਕਈ ਲੋਕ ਜਦੋਂ ਜਾਂਦੇ ਆ ਸ਼ਹਿਰ ਸ਼ੂਹਰ ਵਿੱਚ ਵੇਂਹਦੇ ਆ, ਫੋਨ ਕਰਦੇ ਆ ਜਦੋਂ, ਬੜਾ ਪੁਰਾਣਾ ਮੋਬਾਈਲ ਰੱਖਿਆ ਯਾਰ। ਤੇ ਕਈ ਲੋਕ ਬੜਾ ਪਸੰਦ ਕਰਦੇ ਆ। ਸਰਸੇ ਬੱਸ ਸਟੈਂਡ ਕੋਲੇ ਮੈਂ ਖੜ੍ਹਾ ਤੇ ਮੈਂ ਮੋਬਾਈਲ ਕੱਢ ਕਰਨ ਲੱਗਿਆ ਜਦੋਂ, ਤੇ ਮੇਰੇ ਕੋਲ ਇੱਕ ਬੰਦਾ, ਮੈਂ ਕਿਹਾ ਮੋਬਾਈਲ ਬਈ ਤੇਰਾ ਹੈ? ਮੈਂ ਕਿਹਾ ਹਾਂ ਮੇਰਾ ਬਾਈ। ਬੜਾ ਸੰਭਾਲਿਆ? ਮੈਂ ਕਿਹਾ ਹਾਂ ਜੀ, ਸੰਭਾਲਿਆ ਹੀ ਹੈ। ਕਹਿੰਦਾ ਮੈਨੂੰ ਦੇ ਦੇ। ਮੈਂ ਕਿਹਾ ਨਾ ਬਈ, ਮੈਂ ਕਿਹਾ ਮੈਂ ਦਿੰਦਾ ਨਹੀਂ, ਇਹ ਤਾਂ ਮੇਰੀ ਜਿੰਦ ਜਾਨ ਹੀ ਹੈ। ਕਹਿੰਦਾ ਨਾ ਮੈਨੂੰ ਦੇ ਦੇ। ਮੈਂ ਕਿਹਾ ਨਾ ਯਾਰ, ਮੈਂ ਦਿੰਦਾ ਨਹੀਂ ਤੈਨੂੰ। ਆਂਹਦਾ ਬੋਲ ਕਿੰਨੇ ਪੈਸੇ ਲੈਣੇ? ਮੈਂ ਕਿਹਾ ਲੈਣੇ ਨਹੀਂ, ਜਦ ਕਿਉਂ ਮੱਥਾ ਮਾਰਿਆ ਮੇਰੇ ਨਾਲ? ਮੈਂ ਕਿਹਾ ਮੈਂ ਨਹੀਂ ਵੇਚਣਾ। ਆਖਰ ਮੈਨੂੰ ਕਹਿੰਦਾ ਟੱਚ ਫੋਨ ਲੈ ਲੈ, ਮੈਨੂੰ ਕਹਿੰਦਾ ਮੋਬਾਈਲ ਦੇ ਦੇ। ਮੈਂ ਕਿਹਾ ਬਾਈ ਮੈਂ ਨਹੀਂ ਦੇਣਾ, ਨਹੀਂ ਦੇਣਾ ਯਾਰ, ਨਹੀਂ ਦੇਣਾ। ਇਹ ਟਿਊਨਾਂ ਟੂਨਾਂ, ਹੋਰ ਗੇਮਾਂ ਗੁਮਾਂ, ਹੋਰ ਬਾਕੀ ਬੈਟਰੀ ਤਾਂ ਜੀ ਮੈਂ ਤੂੰ 7 ਦਿਨ ਲਈ ਫਿਰ ਡਾਊਨ ਹੁੰਦੀ ਨਹੀਂ। ਬਹੁਤ ਵਧੀਆ ਮੋਬਾਈਲ ਹੈ ਇਹ, ਹੁਣ ਤਾਂ ਮਿਲਦੇ ਹੀ ਨਹੀਂ ਇਹ। ਪਹਿਲਾਂ ਬਹੁਤ ਮੋਬਾਈਲ ਚੱਲਿਆ ਸੀ ਇਹ, ਟਰੱਕਾਂ 'ਚ ਮਸ਼ਹੂਰੀ ਆਉਂਦੀ ਇਹਦੀ ਲਾਈਟ ਦੀ, ਉਹ ਲਾਈਟ ਮੋਬਾਈਲ ਦੀ ਇਸ ਦੀ ਆਈ ਸੀ। ਤੇ ਬਹੁਤ ਜ਼ਿਆਦਾ ਪੁਰਾਣਾ ਮੇਰਾ ਸੰਭਾਲਿਆ ਹੋਇਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।